ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜਿਲਾ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਚੀਮਾ ਵਿਖੇ ਦੇਸ਼ ਦੀ ਮਹਾਨ ਸ਼ਖਸੀਅਤ ਸ਼ਹੀਦ ਅਬਦੁਲ ਹਮੀਦ ਦੀ ਸਮਾਧ ਤੇ ਅੱਜ ਮਨੋਰਟੀ ਮੋਰਚਾ ਬੀਜੇਪੀ ਨੈਸ਼ਨਲ ਪ੍ਰੈਜੀਡੈਂਟ ਜਮਾਲ ਸਦੀਕੀ, ਡਾਕਟਰ ਅਸਮਲ ਖਾਨ, ਥੋਮਸ ਮਸੀਹ, ਚਾਂਦ ਜਾਫਰ, ਸ਼ਮਸ਼ੇਰ ਸਿੰਘ ਅਤੇ ਰੇਲਵੇ ਬੋਰਡ ਦੇ ਮੈਂਬਰ ਅਤੇ ਬੀਜੇਪੀ ਦੇ ਸੀਨੀਅਰ ਆਗੂ ਸਿਤਾਰਾ ਸਿੰਘ ਡਲੀਰੀ ਦੀ ਅਗਵਾਈ ਵਿੱਚ ਪਹੁੰਚੇ। ਮੀਡੀਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਮਾਲ ਸਦੀਕੀ ਅਤੇ ਰੇਲਵੇ ਬੋਰਡ ਦੇ ਮੈਂਬਰ ਸਿਤਾਰਾ ਸਿੰਘ ਡਲੀਰੀ ਨੇ ਕਿਹਾ ਕਿ ਸਾਨੂੰ ਸਾਡੇ ਸ਼ਹੀਦਾਂ ਨੂੰ ਸਦਾ ਹੀ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਹਨ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਜਮਾਲ ਸਦੀਕੀ ਜੀ ਨੂੰ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ ਅਤੇ ਉਹਨਾਂ ਵੱਲੋਂ ਭਰੋਸਾ ਵੀ ਦਿੱਤਾ ਗਿਆ ਕਿ ਇਹਨਾਂ ਮੁਸ਼ਕਲਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ। ਅਖੀਰ ਵਿੱਚ ਰੇਲਵੇ ਬੋਰਡ ਦੇ ਮੈਂਬਰ ਸਿਤਾਰਾ ਸਿੰਘ ਡਲੀਰੀ ਵੱਲੋਂ ਆਏ ਹੋਏ ਲੀਡਰ ਸਾਹਿਬਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆਓ ਵੇਖਦੇ ਹਾਂ ਤਰਨਤਾਰਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa tv ਚੈਨਲ Punjab ਦੇ ਨਾਲ।
वीर अब्दुल हमीद अमर रहे, अमर रहे, अमर रहे। वीर अब्दुल हमीद अमर रहे, अमर रहे, अमर रहे। वीर अब्दुल हमीद अमर रहे, अमर रहे, अमर रहे। ਜੋ ਬੋਲੇ ਸੋ ਨਿਹਾਲ।
ਸਾਹਿਬ, ਅਸੀਂ ਤੁਹਾਨੂੰ ਇੱਕੋ ਬੇਨਤੀ ਕਰਦੇ ਹਾਂ ਵੀ ਅੱਜ ਜਿਹੜਾ ਮੋਦੀ ਸਾਹਿਬ ਨੇ ਪੈਂਡਾ ਚੁੱਕਿਆ, ਬਹੁਤ ਵਧੀਆ, ਤੇ ਸਾਡਾ ਪੰਜਾਬ ਪਿਆਰ ਕਰਨ ਲੱਗ ਪਿਆ। ਹੁਣ ਸਿਰਫ ਸਾਡੇ ਉਹ ਨਰੇਗਾ ਦੀ ਗੱਲ ਹਰ ਥਾਂ ਹੀ ਚੱਲਦੀ ਆ, ਤੇ ਜਿਹੜੀ ਨਰੇਗਾ ਸੈਂਟਰ ਤੋਂ ਹੀ ਚੱਲਦੀ ਆ, ਸੈਂਟਰ ਤੋਂ ਹੀ ਆਉਂਦੀ, ਸੈਂਟਰ ਤੋਂ ਹੀ ਕੰਮ ਮਿਲਦਾ ਆ। ਹੁਣ ਜਿੰਨੇ ਬੰਦਿਆਂ ਨੇ ਸਾਨੂੰ ਵੋਟਾਂ ਪਾਈਆਂ, ਇੱਥੇ ਸਾਡੇ ਜ਼ਿਆਦਾ 11 ਬੂਥ ਜਿੱਤੇ ਆ, ਨਹੀਂ ਤੇ ਹੋਰ ਕਿਸੇ ਹਲਕੇ 'ਚ ਨਹੀਂ ਜਿੱਤੇ, ਇੱਥੇ 11 ਬੂਥ ਜਿਤਾਏ ਗਏ ਆ ਤੇ ਇਹਨਾਂ ਮਜ਼ਦੂਰਾਂ ਵੱਲੋਂ ਜਿਤਾਏ ਗਏ ਆ। ਹੁਣ ਕੀ ਕਰਦੇ ਆ, ਬਲਾਕਾਂ ਦੇ ਵਿੱਚ ਜੋ ਜਾਂਦੇ ਆ ਤੇ ਇਹਨਾਂ ਨੂੰ ਕੰਮ ਬੰਦ ਕਰਦੇ ਆ ਵੀ ਤੁਸੀਂ ਜਿਹੜੀਆਂ ਵੋਟਾਂ ਵਾ ਉਹ ਮੋਦੀ ਸਾਹਿਬ ਨੂੰ ਪਾਈਆਂ। ਅੱਜ ਵੀ ਵਿਚਾਰੇ ਬੜੇ ਗਏ ਉੱਥੇ ਬਲਾਕ ਚੋਂ ਮੁੜ ਕੇ ਆਏ ਆ, ਬੇਇੱਜ਼ਤੀ ਕਰਕੇ ਉਹਨਾਂ ਭਜਾਇਆ ਵੀ ਜਾ ਕੇ ਮੋਦੀ ਸਾਹਿਬ ਲੱਭੋ।
जिनको आपने चुनकर दिया है, जो मुख्यमंत्री है, जो मंत्री है, जो विधायक है, जो सांसद है, वो आपका नुमाइंदा है। आप मालिक हैं। मालिक कभी भी अपने नौकर से हिसाब किताब ले सकता है। आप पूछें कि पंजाब में जो पैसा आया आवास के लिए, गरीबों के आवास के लिए, वो कहाँ गया, कहाँ कितना खर्चा हुआ?
हर व्यक्ति को, हर हमारे कार्यकर्ताओं को, हर हमारे साथी को अपने अपने जिले में जाकर वो हिसाब पूछना चाहिए।
ਡਾਕਟਰ ਅਸਲਮ ਜੀ, ਮੇਰੇ ਵੱਡੇ ਵੀਰ ਜੋ ਸਟੇਟ ਦੇ ਵਾਈਸ ਪ੍ਰਧਾਨ ਨੇ ਚੰਦ ਮਸੀਹ ਜੀ, ਉਹਨਾਂ ਦੇ ਨਾਲ ਕੁਲਵਿੰਦਰ ਜੀ ਜ਼ਿਲ੍ਹਾ ਪ੍ਰਧਾਨ ਮਨੋਰਟੀ ਦਾ, ਗੌਤਮ ਜੀ ਜ਼ਿਲ੍ਹਾ ਪ੍ਰਧਾਨ, ਮੇਰੇ ਤੋਂ ਪਹਿਲਾਂ ਮੇਰੇ ਬੁਲਾਰੇ ਬੋਲ ਕੇ ਗਏ ਨੇ ਤੇ ਜਿੰਨੇ ਵੀ ਤੁਸੀਂ ਸਾਰੇ ਬੈਠੇ ਹੋ ਕਾਰਜਕਰਤਾ ਸਾਰੇ, ਸਾਰਿਆਂ ਨੂੰ ਮੇਰੇ ਵੱਲੋਂ ਇਸ ਮੀਟਿੰਗ ਦੇ ਵਿੱਚ ਮੈਂ ਜੀ ਆਇਆਂ ਕਹਾਂਗਾ। ਉਸ ਤੋਂ ਬਾਅਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੈਂਟਰ ਚੋਂ ਆਲ ਇੰਡੀਆ ਮੈਜੋਰਟੀ ਦੇ ਪ੍ਰਧਾਨ ਜਮਾਲ ਸਦੀਕੀ ਜੀ ਅਤੇ ਉਹਨਾਂ ਨਾਲ ਪੰਜਾਬ ਪ੍ਰਧਾਨ ਥੋਮਸ ਮਸੀਹ ਜੀ ਅਤੇ ਉਹਨਾਂ ਨਾਲ ਡਾਕਟਰ ਅਸਲਮ ਜੀ ਅਤੇ ਉਹਨਾਂ ਨਾਲ ਮੀਤ ਪ੍ਰਧਾਨ ਜਾਫਰ ਜੀ ਪਹੁੰਚੇ ਨੇ। ਇੱਥੇ 15 ਅਗਸਤ ਦੇ ਪ੍ਰੋਗਰਾਮ ਕਰਕੇ ਉਹ ਪਹਿਲਾਂ ਹੀ ਚਾਦਰ ਚੜਾਉਣ ਆਏ ਆ, ਸਾਲ ਬਾਅਦ ਆਉਂਦੇ ਨੇ ਅਤੇ ਉੱਥੇ ਗਰੀਬ ਜਨਤਾ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ। ਜ਼ਿਆਦੀਆਂ ਮੁਸ਼ਕਲਾਂ ਨਰੇਗਾ ਦੀਆਂ ਸੀ। ਨਰੇਗਾ ਸਕੀਮ ਜਿਹੜੀ ਉਹ ਸੈਂਟਰ ਦੀ ਆ ਤੇ ਜਿਹੜੇ ਗਰੀਬਾਂ ਨੇ ਬੀਜੇਪੀ ਨੂੰ ਵੋਟਾਂ ਪਾਈਆਂ ਐਮਪੀ ਦੀਆਂ, ਉਹਨਾਂ ਵਿਚਾਰਿਆਂ ਦਾ ਕੰਮ ਰੋਕਿਆ ਗਿਆ, ਤਾਂ ਹੀ ਜਨਤਾ ਜ਼ਿਆਦੀ ਉੱਥੇ ਆਈ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਸਾਰੇ ਮਸਲੇ ਹੱਲ ਕੀਤੇ ਜਾਣਗੇ ਤੇ 15 ਅਗਸਤ ਦੀ 2 ਦਿਨ ਪਹਿਲਾਂ ਹੀ ਵਧਾਈ ਦਿੱਤੀ ਉਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
माननीय प्रधानमंत्री श्री नरेंद्र मोदी जी ने आज़ादी के अमृत महोत्सव के उस मौके पर देश भर के शहीदों को याद करने के लिए हम भाजपा कार्यकर्ताओं को कहा है और देश भर के नागरिकों से आह्वान किया है कि हम उन शहीदों को नमन करें, उनको याद करें जिन्होंने अपनी कुर्बानी इस भारत माता के लिए दिया है और हमें आज़ादी दिलवाई है। इसलिए हम सब कार्यकर्ता आज वीर अब्दुल हमीद जी के शहीद स्मारक पर, जो हमारे पंजाब के अंदर अध्यक्ष हैं थॉमस मसीह जी और भारतीय जनता पार्टी के राष्ट्रीय सदस्य और पंजाब के प्रभारी डॉक्टर असलम साहब, इनके नेतृत्व में हम सब लोगों ने वहाँ पर जाकर उनको हमने नमन किया, वहाँ पर हमने दुआएं मांगे और उनके कुर्बानियों को हमने याद किया। और आज यहाँ पर हम लोग हर घर तिरंगा अभियान में लोगों से मिल रहे हैं, लोगों को तिरंगा भेंट कर रहे हैं, क्योंकि 2 दिन बाद 15 अगस्त है। योम आज़ादी के मौके पर हम सब लोग अपने अपने घरों में तिरंगा लगाएं, इसका आह्वान भी कर रहे हैं जो प्रधानमंत्री ने हमें जिम्मेदारी दी है।
जैसे सर, वहाँ पे गांव वाले लोग, कुछ लोग पहुंचे थे, उन्होंने आपको कोई समस्या बताई है, उनका क्या डिसीजन?
नहीं, बहुत दुख की बात है कि लोगों ने केजरीवाल पर भरोसा किया था, क्योंकि लोगों को पता नहीं था ये केजरीवाल जो है बहुत बड़ा ठग है, दिल्ली के लोगों को ठगा है, अब वहाँ से जब भगाया जा रहा है तो यहाँ पर अपना आशियाना बना लिया है। पर चिंता का विषय नहीं है, प्रधानमंत्री श्री नरेंद्र मोदी जी का हाथ हमारे साथ है। हम लोग उसके ख़िलाफ़ जंग लड़ेंगे। उसके भ्रष्टाचार को जिस प्रकार से दिल्ली की जनता ने उजागर किया है और अब वहाँ उसका कोई ज़मीन बचा नहीं है, यहाँ से भी उसकी ज़मीन को खोदने का काम हम लोग करेंगे। जो प्रधानमंत्री आवास योजना का लाभ यहाँ पर आया है, लेकिन लोगों को मिला नहीं है। जो आयुष्मान भारत में गरीब को हेल्थ कार्ड बनना चाहिए, लेकिन बना नहीं है। मुद्रा योजना में लोन मिलना चाहिए, किसान सम्मान निधि में लोगों को पैसे मिलने चाहिए। जितनी भी योजनाएं हैं और ख़ास तौर से यहाँ पर जो प्रधानमंत्री जी पैसा भेजते हैं, लेकिन यहाँ की सरकार उस पैसे को दबा कर रख देती है, उसका इस्तेमाल नहीं करती है और लोगों तक पहुँचाती नहीं है। उस पैसे को भी जो ग्रामीण के हमारे साथी हैं, मजदूर हैं, उन तक पहुँचाने के लिए हम भारतीय जनता पार्टी कार्यकर्ता संघर्ष करेंगे, राज्यपाल से मिलकर निवेदन करेंगे और अपनी बात को प्रधानमंत्री तक पहुँचाएंगे।